ਗੱਡੀ
ਭਾਈ, ਬਿੱਲੇ ਪਾਰਕਿੰਗ ਦੀ ਸਹੂਲਤ ਹੈਗੀ, ਮੁੰਡੇ ਗੱਡੀ ਆਪੀ ਉਧਰ ਜਾਣਗੇ, ਆਪੀ ਲੈ ਕੇ ਆਉਣਗੇ। ਤੁਸੀਂ ਗੱਡੀ ਇੱਥੇ ਛੱਡ ਦਿਓ।
ਚਾਬੀ ਤਾਂ ਨਹੀਂ ਯਾਰ ਦਿੰਦੇ ਤੁਸੀਂ।
ਹਾਂਜੀ?
ਚਾਬੀ ਵੀ ਦੇ ਕੇ ਜਾਣੀ ਕੋਈ?
ਭਾਜੀ, ਗੱਡੀ ਉਧਰ ਲਾ ਕੇ ਆਉਣਗੇ ਪਾਰਕਿੰਗ।
ਨਹੀਂ ਭਾਜੀ।
ਕੋਈ ਨਹੀਂ।
ਕਮਾਲ ਕਰਦੇ ਹੋ ਯਾਰ। ਕੋਈ ਨਾ ਚਾਬਾ ਚੂਬਾ ਦੇਈ ਇਹਨਾਂ ਨੂੰ। ਭਾਈ ਸੋਹਣਿਓ, ਮਹਿੰਦਰ ਵਾਲਿਆਂ ਦੇ ਆ ਗਏ, ਰਾਜ ਵਹੀਕਲ ਵਾਲਿਆਂ ਦੇ ਪਟਿਆਲੇ ਥਾਰ ਪੰਜ ਟਾਕੀਆਂ ਵਾਲੀ ਦੇਖਣ। ਤੁਹਾਨੂੰ ਦਿਖਾਉਂਦੇ ਆ ਮਹਿੰਦਰ ਵਾਲਿਆਂ ਦੇ ਕਿਵੇਂ ਮੇਲਾ ਭਰਿਆ ਪਿਆ ਰਾਜ ਵਹੀਕਲ ਵਾਲਿਆਂ ਦੇ ਥਾਰ ਵਾਸਤੇ। ਉਹ ਖੜੀ ਆ ਥਾਰ, ਤੁਹਾਨੂੰ ਥਾਰ ਦੇ ਦਰਸ਼ਨ ਕਰਾਵਾਂਗੇ ਫੁੱਲ ਰਿਵਿਊ। ਹੁਣ ਲੋਕ ਕਹੀ ਜਾਂਦੇ ਆ ਬਾਈ ਲੋਕਾਂ ਕੋਲ ਪੈਸਾ ਨਹੀਂ ਰਿਹਾ, ਹੁਣ ਕਾਰਾਂ ਨਹੀਂ ਵਿਕਣੀਆਂ, ਟਰੈਕਟਰ ਨਹੀਂ ਵਿਕਣੇ। ਆ ਦੇਖ ਲਓ ਬਾਈ, ਮੇਲਾ ਭਰਿਆ ਪਿਆ, ਸਾਰਿਆਂ ਕੋਲ ਸਾਰਾ ਕੁਛ ਆ, ਸਾਰਾ ਕੁਛ ਰੱਬ ਦਾ ਚੱਲੀ ਜਾਣਾ। ਜਿਹਦੇ ਕੋਲ ਹੈਗਾ ਬਥੇਰਾ ਕੁਛ ਆ, ਇੱਥੇ ਧੱਕਾ ਪੈਂਦਾ ਹੈ। ਹਲੇ ਤਾਂ ਆਈ ਵੀ ਨਹੀਂ, ਪਹਿਲਾਂ ਹੀ ਆਪਾਂ ਕਹੀ ਜਾਂਦੇ ਆ ਪੈਸਾ ਨਹੀਂ। ਮੈਂ ਧੱਕੇ ਨਾਲ ਕਿਵੇਂ ਕਰਾ ਦੂੰ? ਜਿਹੜਾ ਬੰਦਾ ਤੈਨੂੰ ਦੇਣਾ ਲਾਏ ਲੂਏ ਪੈ ਗਏ ਨਾ ਪੂਰੇ ਛੱਬੀ ਇੰਚੀ ਰੂਬੀਕੌਨ ਨੂੰ, ਇਹਨੇ ਪੂਰੀਆਂ ਅੱਖਾਂ ਕੱਢਿਆ ਕਰਨੀਆਂ ਨੇ ਖੜਾ ਖੜਾ ਕੇ। ਐ ਕਰੋ ਦਰਸ਼ਨ ਪਿੱਛੋਂ। ਤਾਂ ਛਿੱਕਾ ਲਾ ਗਏ ਭਾਈ ਮਹਿੰਦਰਾ ਵਾਲੇ ਮੁੰਡੇ। ਹਾਂ ਭਾਈ ਸੋਹਣਿਓ, ਕਰੋ ਪਹਿਲਾਂ ਤਾਂ ਇੰਟੀਰੀਅਰ ਦੇ ਦਰਸ਼ਨ। ਪਹਿਲਾਂ ਤਾਂ ਆਹ ਸੰਦ ਸਮਾਨਾ ਦਿਖਾ ਦੇ। ਆਹ ਬੇਸ ਮਾਡਲ ਚ ਛੋਟਾ ਹੁੰਦਾ, ਦੂਜੀ ਚ ਆਉਂਦਾ ਵੱਡਾ। ਇੱਧਰ ਨੂੰ ਆ ਜਾ ਹੈਪੀ। ਆਹ ਮੈਨੂੰ ਵਧੀਆ ਚੀਜ਼ ਲੱਗੀ ਆ, ਪਾਰਕਿੰਗ ਬ੍ਰੇਕ, ਆਟੋ ਵਾਲਾ ਮਾਡਲ ਆ ਇਹ। ਆਹ ਬਾਕੀ ਸੰਦ ਸਮਾਨਾ ਸਾਰਾ ਉਹੀ ਆ। ਜੇ ਇੱਧਰੋਂ ਸ਼ੁਰੂ ਕਰੀਏ, ਆ ਮੇਰੀ ਸਮਝੋ ਥੋੜਾ ਜਿਹਾ ਸੀਨ ਬਾਹਰ ਆ ਵੀ ਇੱਕ ਪਾਸੇ ਤਾਂ ਆਫ ਰੋਡਰ ਗੱਡੀ ਆ, ਆਫ ਰੋਡਰ ਗੱਡੀ ਦੇ ਵਿੱਚ ਚਿੱਟੇ ਰੰਗ ਦਾ ਕੰਮ ਕੀ? ਵੈਂਟੀਲੇਟਡ ਸੀਟਾਂ ਬਹੁਤ ਸੋਹਣੀਆਂ ਨੇ, ਪਰ ਆਹ ਕਨਸੈਪਟ ਮੇਰੀ ਸਮਝ ਤੋਂ ਬਾਹਰ ਆ ਵੀ ਆਫ ਰੋਡਰ ਜਿਹੜੀ ਗੱਡੀ ਹੁੰਦੀ ਆ ਉਹਦੇ 'ਚ ਚਿੱਟਾ ਇੰਟੀਰੀਅਰ ਕਦੇ ਹੁੰਦਾ ਹੈ ਨਹੀਂਗਾ। ਬਾਕੀ ਅੰਦਰੋਂ ਬਹੁਤ ਸੋਹਣੀ ਆ, ਰੂਬੀਕੌਨ ਨੂੰ ਕੱਢਦੀ ਆ ਅੱਖਾਂ। ਅੰ- ਬਾਕੀ ਤਾਂ ਅੰਦਰੋਂ ਤਾਂ ਸਾਰਾ ਕੁਝ ਉਹੀ ਆ। ਇੱਧਰ ਵੀ ਮਾੜੇ ਜਿਹੇ ਦਰਸ਼ਨ ਕਰਾ ਦੋ। ਆ ਬੜੀ ਸੋਹਣੀ ਚੀਜ਼ ਲੱਗੀ ਆ, ਪੱਟੇ ਲੱਗੇ ਹੋਏ ਆ। ਹੁਣ ਆ ਜਾ ਹੈਪੀ ਇੱਧਰ। ਅਲਾਏ ਵੀਲ ਭਾਈ ਬਹੁਤ ਸੋਹਣੇ ਆ, ਚਾਹੇ ਤੁਸੀਂ ਛੱਬੀ ਇੰਚੀ ਪਵਾ ਲਓ, ਇੱਥੇ ਤੱਕ ਆ, ਕੋਈ ਤੁਹਾਨੂੰ ਵੱਢ ਟੁੱਕ ਕਰਾਉਣ ਦੀ ਲੋੜ ਨਹੀਂ, ਕੁਝ ਨਹੀਂ। ਜਿਹੜੇ ਯੰਗਸਟਰ ਨੇ ਉਹਨਾਂ ਵਾਸਤੇ ਪੂਰਾ ਨਜ਼ਾਰੇ ਵਾਲਾ ਕੰਮ ਆ, ਜਿੱਥੇ ਤੱਕ ਮਰਜ਼ੀ ਲੈ ਜਾਓ। ਆ ਇੱਥੋਂ ਖੁੱਲਦਾ ਸਮਾਨ, ਇੱਧਰੋਂ ਅਨਲੌਕ ਕਰਨਾ।
ਆਹ ਐਵੇਂ ਆ। ਡੋਰ ਦੀ ਆਵਾਜ਼ ਸੁਣੋ, ਇਹ ਬਹੁਤ ਇੰਪਰੂਵ ਕਰਿਆ ਮਹਿੰਦਰਾ ਨੇ ਡੋਰ ਦੀ ਆਵਾਜ਼, ਐ ਰੂਬੀਕੌਨ ਵਾਂਗ ਖੜਕਦੀ ਆ ਪੂਰੀ। ਹੁਣ ਆ ਜਾ ਪਿੱਛੋਂ ਇੰਟੀਰੀਅਰ ਨੂੰ। ਆਹ ਵੈਂਟੀਲੇਟਡ ਨੇ, ਪਿੱਛੇ ਵੈਂਟ ਆ ਇਹਦੇ, ਆ ਇੱਥੇ ਤੱਕ ਆ, ਉਹਦੇ ਇੱਧਰ ਆ। ਪਿੱਛੇ ਆ ਤੁਹਾਨੂੰ ਆਹੀ ਮਿਲਣਾ, ਇਹ ਨਹੀਂ ਤੁਹਾਨੂੰ ਬਦਲਣ ਲੱਗਿਆ। ਉਧਰੋਂ ਆਇਓ ਜੀ ਪਿੱਛੇ। ਟੌਪ ਮਾਡਲ ਦੇ ਵਿੱਚ ਤੁਹਾਨੂੰ ਇੱਥੇ ਬੂਫਰ ਮਿਲ ਜਾਣਾ, ਇਹਦੇ ਹੈ ਨਹੀਂਗਾ ਟੌਪ ਮਾਡਲ 'ਚ। ਆ ਜਗ੍ਹਾ ਬਥੇਰੀ ਆ, ਤੁਸੀਂ ਕੋਈ ਡਰਮ ਡਰਮ ਕੰਜਰਖਾਨਾ ਧਰਨਾ, ਤੁਸੀਂ ਪੂਰੇ ਨਜ਼ਾਰੇ ਵੱਢ ਸਕਦੇ ਹੋ। ਤੇ ਪਿੱਛੋਂ ਆ ਪੂਰਾ ਸੋਲਿਡ ਆ। ਅੱਗੇ ਆ ਜਾਓ, ਲਾਈਟਾਂ ਜਮੀ ਬਣੀਆਂ ਤਣੀਆਂ ਰੂਬੀਕੌਨ ਵਾਲੀਆਂ, ਕੋਈ ਤੁਹਾਨੂੰ ਚੇਂਜ ਕਰਾਉਣ ਦੀ ਲੋੜ ਨਹੀਂ। ਲਾਈਟ ਔਨ ਕਰੀ ਛੋਟੇ ਭਾਈ, ਲਾਈਟ ਔਨ। ਲਾਈਟਾਂ ਦੇਖੋ, ਲਾਈਟਾਂ ਜਮੀ ਹੀ ਬਣੀਆਂ ਤਣੀਆਂ ਰੂਬੀਕੌਨ ਵਾਂਗੂ। ਗਰਿੱਲ ਜਾਲੀ ਉਹ ਲੱਲਾ ਫੱਲਾ। ਮੇਨ ਇੰਪਰੂਵਮੈਂਟ ਜਿਹੜਾ ਤੁਹਾਨੂੰ ਚੌਵੀ ਲੱਖ ਰੁਪਈਆ ਲਾਉਣਾ ਉਹ ਸਮਾਨੇ ਨੇ। ਬਾਕੀ ਰਹੀ ਗੱਲ ਬਾਡੀ ਸੈੱਲ ਦੀ, ਉਹ ਮੈਨੂੰ ਕੋਈ ਬਹੁਤਾ ਫਰਕ ਨਹੀਂ ਲੱਗਿਆ, ਉਹਨਾਂ ਕੇ ਆ ਮਾੜਾ ਮੋਟਾ ਇੰਚਾਂ 'ਚ ਕੋਈ ਲੰਬੀ ਛੋਟੀ ਹੋ ਸਕਦੀ ਆ। ਅਗਲੀ ਗੱਲ ਆ ਵੀ ਜਿਹੜੇ ਬੰਦੇ ਨੇ ਫੈਮਿਲੀ ਵਾਲਾ ਕਨਸੈਪਟ ਆ, ਫੈਮਿਲੀ ਤਾਂ ਤੁਹਾਨੂੰ ਇੱਕ ਕਾਰ ਨਾਲ ਰੱਖਣੀ ਹੀ ਰੱਖਣੀ ਪੈਣੀ ਆ। ਬਾਕੀ ਆਪੋ ਆਪਣਾ ਸ਼ੌਕ ਆ। ਗੱਲ ਇਹ ਵੀ ਅੱਜ ਫੀਲ ਕਰਿਆ ਕਿ ਜਿਹੜੀ ਟੂ ਡੋਰ ਥਾਰ ਆ ਉਹ ਵੀ ਇਹਦੇ ਬਰਾਬਰ ਅੜ ਕੇ ਵਿਕੂਗੀ, ਘੱਟ ਉਹ ਵੀ ਨਹੀਂ ਵਿਕਣੀ, ਕਿਉਂਕਿ ਰੇਟ ਦਾ ਡਿਫਰੈਂਸ ਬਹੁਤ ਪੈ ਜਾਂਦਾ। ਦਸ ਲੱਖ ਚ ਅਗਲਾ ਕਹੂਗਾ, ਹੁਣ ਸਾਡੇ ਵਰਗੇ ਨੇ ਕੱਲਿਆਂ ਨੇ ਚਲਾਉਣੀ ਆ, ਪਿੱਛੇ ਤਾਂ ਕੋਈ ਬਹਿੰਦਾ ਹੀ ਨਹੀਂ, ਅਗਲਾ ਕਹੂਗਾ ਇੱਕ ਇਹ ਲੈ ਲੈਂਦੇ ਆ, ਇੱਕ ਘਰੇ ਦੂਜੀ ਕਾਰ ਹੈਗੀ ਆ। ਸੋ ਫਾਈਵ ਡੋਰ ਵੀ ਬਰਾਬਰ ਚੱਲੂ, ਖੜਦੀ ਟੂ ਡੋਰ ਵੀ ਹੈ ਨਹੀਂ, ਠੀਕ ਆ। ਇਹ ਮੋਟੀਆਂ ਮੋਟੀਆਂ ਮੇਨ ਜੀਆਂ ਗੱਲਾਂ ਨੇ, ਇੰਜਣ ਉਂਜਣ ਉਹੀ ਕੁਛ ਹੈ, ਕੋਈ ਬਹੁਤਾ ਫਰਕ ਨਹੀਂ। ਡੋਰ ਵੱਧ ਗਿਆ ਮੇਨ ਆ ਜਿਹੜਾ ਜਵਾਕਾਂ ਨੂੰ ਲਾਲਚ ਦੇਣਾ ਹੁੰਦਾ, ਉੱਪਰੋਂ ਆਹ ਦੇਤਾ ਵੈਂਟੀਲੇਟਡ ਸੀਟ। ਆ ਚਿੱਟੇ ਵਾਲਾ ਕਨਸੈਪਟ ਮੈਂ ਇੱਕ ਵਾਰੀ ਫੇਰ ਕਹਿੰਦਾ, ਮੇਰੀ ਸਮਝੋਂ ਬਾਹਰ ਆ ਭਾਈ ਵੀ ਇਹਦਾ ਕੀ ਹਿਸਾਬ ਕਿਤਾਬ ਹੋਇਆ। ਐਸੇ ਸਮਝ ਆਈ। ਅਸੀਂ ਟਰੈਕਟਰਾਂ ਵਾਲਿਆਂ ਟਰੈਕਟਰਾਂ ਦੀ ਗੱਲ ਤਾਂ ਜ਼ਰੂਰ ਕਰਾਂਗੇ। ਟਰੈਕਟਰ ਮਾੜਾ ਜਿਹਾ ਧੂੰਆਂ ਮਾਰ ਜਵੇ ਜਦੇ ਲੱਗ ਜਾਂਦੇ ਨੇ ਚੀਕਣ ਬਾਈ, ਇੱਥੇ ਕੋਈ ਨਹੀਂ ਪੁੱਛਦਾ ਕੋਈ ਵੀ। ਹੁਣ ਜਿਹੜੇ ਲੋਕ ਇਹ ਕਹਿੰਦੇ ਹੁੰਦੇ ਨੇ ਜੱਟਾਂ ਕੋਲ ਪੈਸੇ ਨਹੀਂ ਰਹੇ, ਹੁਣ ਤਾਂ ਗੱਡੀਆਂ ਦਾ ਕੰਮੇ ਖੜ ਜਾਣਾ, ਬਾਈ ਮੇਲਾ ਲੱਗਿਆ ਪਿਆ ਮੇਲਾ, ਪਤਾ ਨੀ ਸਾਰਾ ਕੁਝ ਆ ਲੋਕਾਂ ਕੋਲ ਬਥੇਰਾ ਰੁਪਈਆ, ਕੁਝ ਨਹੀਂ ਇੱਥੇ ਮੁੱਕਣ ਵਾਲਾ। ਦੇਣੀ ਵੀ ਦੋ ਸਾਲ ਘਸਾ ਕੇ ਆ। ਟਰੈਕਟਰਾਂ 'ਚ ਦੇਖ ਲਓ ਕਿੰਨੇ ਆਪਾਂ ਡਰਾਮੇ ਕਰਦੇ ਆ, ਚਾਹੇ ਕੁਝ ਹੋਈ ਜਾਵੇ ਪੁੱਛਦਾ ਹੀ ਕੋਈ ਨਹੀਂ, ਨਾ ਕੋਈ ਟਾਇਰ ਪੁੱਛੇ। ਹੁਣ ਇਹਨਾਂ 'ਚ ਕੋਈ ਟਾਇਰ ਪੁੱਛਦਾ ਵੀ ਟਾਇਰ ਕਿ ਆਪਾਂ ਐਮ ਆਰ ਐਫ ਲੈਣੇ ਆ ਜਾਂ ਕਿਹੜੇ ਲੈਣੇ ਆ? ਸੋ ਇਹ ਆਦਤਾਂ ਨੇ, ਇਹ ਡੀਲਰਾਂ ਨੂੰ ਵੀ ਸੁਧਰਨਾ ਚਾਹੀਦਾ। ਜਿਹੜੇ ਟਰੈਕਟਰ ਡੀਲਰ ਨੇ ਉਹਨਾਂ ਨੇ ਵਿਗਾੜੇ ਨੇ ਜੱਟ ਵੀ, ਘੱਟ ਡੀਲਰ ਵੀ ਹੈ ਨਹੀਂ ਜੇ ਕਹੀਏ।
ਲਓ ਭਾਈ ਗੱਭਰੂਓ, ਇਹ ਸੀ ਆਪਣਾ ਥਾਰ ਦਾ ਰਿਵਿਊ ਜੱਟੂ ਤਰੀਕੇ ਨਾਲ। ਨਹੀਂ ਬਾਹਲੇ ਜਿਹੜੇ ਬਲੌਗਰ ਨੇ, ਇਹਨਾਂ ਨੇ ਤਾਂ ਸਿਫਤਾਂ ਹੀ ਕਰਨੀਆਂ ਹੁੰਦੀਆਂ ਨੇ, ਬਥੇਰੇ ਆਉਂਦੇ ਨੇ। ਆਪਾਂ ਕਰਮਾਂ ਵਾਲੇ ਆ, ਪ੍ਰਮਾਤਮਾ ਨੇ ਇਹ ਬਲ ਦਿੱਤਾ ਯਾਰ, ਆਪਾਂ ਮੁੱਛ ਖੜੀ ਕਰਕੇ ਵੀਡੀਓ ਪਾਉਂਦੇ ਆ। Thank you, ਜਿਉਂਦੇ ਰਹੋ।